ست ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ।
ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਆਂ ਜੀ। ਤੇ ਅੱਜ ਬੱਚੇ ਚੱਲੇ ਆ ਸਕੂਲ ਤੇ ਸ਼ਾਮਾਂ ਤੱਕ ਆਉਣਗੇ, ਦੇਖਦੇ ਭਲਾ ਕਿੰਨੀ ਕੁ ਠੰਡ ਉਹਨਾਂ ਨੂੰ ਲੱਗਦੀ, ਕਿੰਨੀ ਕੁ ਨਹੀਂ, ਕਿਉਂਕਿ 24 ਘੰਟੇ ਵਾਸਤੇ ਤੇ ਅਸੀਂ ਬੰਦ ਈ ਕਰਕੇ ਰੱਖੇ ਸੀ ਉਹਨਾਂ ਨੂੰ ਇਹ ਵੀ ਬਾਹਰ ਨਹੀਂ ਆਉਣਾ ਤੁਸੀਂ। ਤੇ ਉਹ ਰਾਤੀਂ ਵੀ ਕਹਿ ਦਿੰਦੇ ਸੀਗੇ, "ਡੈਡੀ ਜੀ, ਪਤਾ ਨਹੀਂ ਜਾ ਕੇ ਕੀ ਬਣਨਾ ਉੱਥੇ, ਠੰਡ ਬਹੁਤ ਆ, ਹੱਥ ਪੈਰ ਠਰ ਜਾਣੇ ਉਹਨਾਂ ਦੇ।"
ਕਲਾਸ 'ਚ ਬੈਠਣਾ ਨਾ,
ਕਲਾਸ 'ਚ ਬੈਠਣਾ ਵਾ, ਕਿਉਂਕਿ ਉੱਥੇ ਕਿਹੜੇ ਹੀਟਰ ਵਗੈਰਾ ਹੈਗੇ ਨੇ। ਤੇ
ਚਲੋ ਕੋਈ ਨਹੀਂ, ਜਾਣਾ ਤੇ ਪੈਣਾ ਈ ਐ, ਪੜ੍ਹਾਈ ਵੀ ਜ਼ਰੂਰੀ ਆ।
ਆਹੋ, ਪੜ੍ਹਾਈ ਜ਼ਰੂਰੀ ਐ, ਪੇਪਰ ਆ ਗਏ ਆ ਨਾ।
ਦੇ 10th ਦੇ ਬੋਰਡ ਦੇ ਪੇਪਰ ਆ, ਇਸ ਵਾਰੀ ਮਿਹਨਤ ਜ਼ਿਆਦਾ ਕਰਨੀ ਪੈਣੀ ਆ। ਚਲੋ ਕੋਈ ਨਹੀਂ, ਕਰਾਉਨੇ ਮਿਹਨਤ, ਨਾਲੇ ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਆ ਅਜੇ ਠੰਡ 'ਚ ਜਾਣ ਦੀ।
ਨਾ, ਉਹ ਤੇ ਹੈ ਈ ਨਾ।
ਚਲੋ ਦੱਸ।
ਇਹ ਉਹਨਾਂ ਵਾਸਤੇ ਅਸੀਂ ਟਿਫਨ ਲੈ ਕੇ ਆਂਦੇ ਸੀਗੇ।
ਬੜੀ ਦੇਰ ਦੇ, ਜਦੋਂ ਨਰਸਰੀ LKG।
Nursery LKG ਦੇ ਹੁੰਦੇ ਉਦੋਂ ਲਿਆਂਦੇ ਸੀਗੇ ਤੇ
ਲੈ ਜਾਂਦੇ ਨਹੀਂ ਹੁਣ।
ਲੈ ਜਾਂਦੇ ਨਹੀਂ ਤੇ ਹੁਣ ਹੈ ਵੀ ਠੰਡ ਬਹੁਤ ਜ਼ਿਆਦਾ ਤੇ ਚਲ ਰੋਟੀ ਤੇ ਗਰਮ ਰਹੂਗੀ ਉਹਨਾਂ ਦੀ। ਚਾਹ ਪਾਣੀ ਵੀ ਤਿਆਰ ਹੋ ਗਿਆ। ਚਲੋ ਚਾਹ ਪੀਣੇ, ਵੱਡਾ ਐਡਾ ਕੱਪ, ਨਾਲ ਖਾਓ ਗਜਰੇਲਾ।
ਆਹ ਲੈ ਲਓ ਪ੍ਰਸ਼ਾਦ ਬਾਬੇ ਦਾ।
ਤੇ ਬਾਬਾ ਜੀ ਦਾ ਪ੍ਰਸ਼ਾਦ। ਵਾਈਫ ਸਵੇਰੇ ਸਵੇਰੇ ਜਾਂਦੇ ਨੇ ਗੁਰਦੁਆਰਾ ਸਾਹਿਬ, ਮੈਂ ਤਾਂ ਜਾਂਦਾ ਨਹੀਂ ਇਸ ਕਰਕੇ ਕਿਉਂਕਿ ਮੈਂ ਥੋੜ੍ਹਾ ਠੀਕ ਨਹੀਂ ਰਹਿੰਦਾ। ਤੇ ਇਹ ਜਾਂਦੇ ਨੇ ਗੁਰੂ ਘਰ।
ਕਿਉਂਕਿ ਇਹ ਠੰਡ 'ਚ ਜਾਣ ਤੇ ਇਹਨਾਂ ਨੂੰ ਛਿੱਕਾਂ ਬਹੁਤ ਆਉਣ ਲੱਗ ਪੈਂਦੀਆਂ।
ਮਾਘੀ ਰੱਖੀ ਹੋਈ ਐ। ਹੁਣ ਇੱਕ ਮਹੀਨਾ ਲਗਾਤਾਰ ਈ ਗੁਰਦੁਆਰਾ ਸਾਹਿਬ ਜਾਣੇ ਆ। ਉਹ ਤੋਂ ਪਹਿਲਾਂ ਵੀ, ਬਾਅਦ ਵਿੱਚ ਵੀ ਜਾਂਦੇ ਨੇ ਤੇ ਆ ਕੇ ਮਹਾਰਾਜ ਦੀ ਬਾਣੀ ਨਿਤਨੇਮ ਕਰਦੇ, ਮੇਰੇ ਲਾਗੇ ਬੈਠੇ ਹੁੰਦੇ ਆ। ਸ਼ੁਕਰ ਐ ਵਾਹਿਗੁਰੂ ਦਾ।
ਤਰਨ ਠਾਲ ਦੇ, ਲਿਫਾਫਾ ਲੈਣਾ।
ਬੱਚੇ ਹੌਲੀ ਹੌਲੀ ਉੱਠਣ ਡਏ ਆ ਤੇ ਪਹਿਲੀ ਆਵਾਜ਼ ਇਹੋ ਨਿਕਲੀ ਕਿ ਠੰਡ ਬਹੁਤ ਐ।
ਹਾਂ, ਜਰਾਬਾਂ ਥੱਲੇ ਪਾ ਜਾਣੀਆਂ, ਤੂੰ ਪੁਰਾਣੀਆਂ ਜਰਾਬਾਂ ਕੋਈ ਪਾ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਤੁਸੀਂ ਸੁਣ ਲਈ ਸਾਰਿਆਂ ਨੇ। ਇਹ ਸਤਿ ਸ਼੍ਰੀ ਅਕਾਲ ਜਾ ਕੇ ਹੁਣ ਪਤਾ ਬਾਹਰ ਲੱਗੂਗੀ, ਕਿਉਂਕਿ 24 ਘੰਟੇ ਵਾਸਤੇ ਤੁਹਾਨੂੰ ਇਹ ਕਮਰੇ ਵਿੱਚ ਬੰਦ ਕੀਤੇ ਸੀ ਨਾ। ਤੇ ਹੁਣ ਥੋੜ੍ਹਾ ਹਿਸਾਬ ਕਿਤਾਬ ਨਾਲ ਰਹਿਣਾ, ਠੀਕ ਆ? ਉੱਥੇ ਨਹੀਂ ਲੱਗਦੀ ਫੇਰ ਵੀ ਥੋੜ੍ਹਾ
ਇਹਨੇ ਕੱਪੜੇ।
ਫੇਰ ਵੀ ਥੋੜ੍ਹਾ ਹਿਸਾਬ ਕਿਤਾਬ ਨਾਲ ਰਹਿਓ ਬਾਹਰ, ਠੀਕ ਐ? ਜ਼ਿਆਦਾ ਮਤਲਬ ਕਿ ਬਾਹਰ ਉੱਥੋਂ ਜਦੋਂ ਤੁਹਾਡੀ ਬ੍ਰੇਕ ਵਗੈਰਾ ਹੁੰਦੀ ਨਾ ਰੋਟੀ ਪਾਣੀ ਦੀ, ਤੇ ਅੰਦਰ ਈ ਰਹਿਓ, ਜ਼ਿਆਦਾ ਘੁੰਮਣ ਦੀ ਜ਼ਰੂਰਤ ਨਹੀਂ ਉੱਥੇ। ਪਾ ਕੇ ਦੇਵਾਂ ਤੁਹਾਨੂੰ? ਵਾਕਈ ਗਰਮ ਰਹੂਗੀ ਨਾ। ਕੀ ਪਾਉਣਾ ਦੱਸ, ਚਣੇ?
ਜੋ ਮਰਜ਼ੀ ਪਾ ਦਿਓ।
ਕਿੰਨਾ ਕਿੰਨਾ?
ਬਸ ਇੰਨੀ ਕੁ ਰਹਿਣ ਦਿਓ, ਦੋ ਰੋਟੀਆਂ ਖਾਣੀਆਂ।
ਬਹੁਤ ਐ?
ਵਾਧੂ, ਵਾਧੂ।
ਦੱਸੀ ਜਾਈਂ ਕੀ ਕੀ ਤੁਹਾਡੀ ਇੱਛਾ। ਕਿਹੜਾ ਟਿਫਨ ਤੇਰਾ ਇਹ ਚੋਂ? ਇਹ ਵਾਲਾ?
ਮੈਂ ਕੋਲੋਂ ਪਾਉਣਾ।
ਮਹਿਕ ਨੂੰ ਵੀ ਚਣੇ ਖਾਣੇ ਆ, ਪਾ ਦੋ, ਉਹਨੇ ਖਾ ਲੈਣੇ ਆ।
ਬਸ।
ਬਸ ਬਸ, ਉਹਨੇ ਕਿਤੇ ਇੰਨਾ ਖਾ ਹੋਣਾ ਉਹ।
ਚੱਲ ਵਾਪਸ ਲੈ ਆਊਗੀ, ਹੈ ਕਿ ਨਹੀਂ?
ਆਹੋ।
ਇਹ ਚ ਪਾਵਾਂ ਤੇਰੀ ਸਬਜ਼ੀ ਤੇ ਫੁਲਕੇ ਲਿਆ ਫੜ ਕੇ ਤੂੰ। ਸਰਦਾਰ ਸਾਹਿਬ ਤਿਆਰ ਹੋ ਗਿਆ। ਹਾਂਜੀ।
ਰੋਟੀ ਖਾ ਲਓ ਗਰਮ ਗਰਮ।
ਆਹੋ, ਖਾਣਾ। ਦੋ ਦੋ ਰੋਟੀਆਂ ਖਾ ਲਈਆਂ ਤੇ ਬਸ ਇਹ ਆਪਣਾ ਕੰਮ ਸਰ ਜਾਣਾ। ਬਾਹਰ ਦਾ ਕੀ ਹਾਲ ਚਾਲ ਹੈ, ਦੇਖੀਏ ਮਾੜਾ ਜਿਹਾ ਕਿੰਨੀ ਕੁ ਧੁੰਦ ਧੰਦ ਹੈ। ਬੱਲੇ ਬੱਲੇ, ਅੱਜ ਨਿਆਣੇ ਠਰ ਜਾਣੇ, ਵੇਖਿਓ ਹਾਂ।
ਚੱਲ ਚੱਲ, ਠਰਨ ਦੀ ਨਹੀਂ, ਨਿਕਲਣੇ ਚਾਹੀਦੇ ਬਾਹਰ, ਪਰ ਇੱਕਦਮ ਹੈ ਹੀ।
ਉਹ ਹੀ ਆ ਨਾ, ਪਤਾ ਕੀ ਹੈ, ਬਿਮਾਰ ਹੋ ਜਾਣੇ ਨਾ।
ਨਹੀਂ ਨਹੀਂ।
ਚਲੋ ਉਹ ਤਾਂ ਕੋਈ ਨਹੀਂ, ਵੈਸੇ ਤਾਂ ਸਾਰੀ ਦੁਨੀਆ ਦੇ ਬੱਚੇ ਤੁਰੇ ਫਿਰਦੇ ਆ ਬਾਹਰ।
ਕੋਈ ਚੱਕਰ ਨਹੀਂ, ਇੱਕਦਮ ਅੰਦਰੋਂ ਨਿਕਲ ਕੇ ਬਾਹਰ ਚੱਲੇ ਆ।
ਆਹੋ।
ਉਹਦਾ ਵਾ ਵੀ ਇੱਕ ਵਾਰੀ ਅਸਰ ਹੋਣਾ, ਜਦੋਂ ਚੱਲ ਪਏ ਫੇਰ ਇਹਨਾਂ ਦੀ ਗੱਡੀ ਚੱਲ ਪੈਣੀ।
ਹੋਰ ਉਹ ਤੇ ਹੈ ਹੀ ਆ।
ਬਾਹਰ ਨਿਕਲਣੇ ਤੇ।
ਛੁੱਟੀਆਂ ਵੀ ਹੁਣ ਕਿੰਨੀਆਂ ਕੁ ਕਰਨ ਆ, ਮੁੜ ਕੇ ਪੇਪਰ ਵੀ ਵਗੈਰਾ ਨਾ।
ਤੂੰ ਕੀ ਨਿੱਕਾ ਨਿੱਕਾ ਝਾਕਦੀ?
ਕਿੱਦਾਂ ਛਿੱਕਾਂ ਵੱਜਦੀ ਦੇਖੀਂ।
ਇੰਨੀ
ਰੋਟੀ ਖਾ ਲੈ। ਦੇ ਦੋ। ਮੈਂ ਤੇ ਆਪ ਜੀ ਸਵੇਰੇ ਦੁੱਧ ਲੈਣ ਗਿਆ, ਉਹ ਇਹ ਤਾਂ ਛਾਤੀ ਦਰਦ ਕਰਨ ਵੀ ਖਾਣ ਖਾਣ ਕੇ।
ਇੰਨੀ ਠੰਡ ਵੀ ਨਹੀਂ ਹੈਗੀ ਸ਼ੋਲ ਦੇ ਵਿੱਚ।
ਹੈ ਨਹੀਂ ਉਹ।
ਮੈਂ ਕਿਹਾ ਤੂੰ ਮੇਰੇ ਕੋਲ ਸੁਣਨਾ ਚਾਹੁੰਦੀ ਕੁਝ, ਮੈਂ ਕੈਮਰੇ ਅੱਗੇ ਬੋਲਾਂ ਕੁਝ।
ਸਬਜ਼ੀ ਲੈ ਲਓ।
ਹਾਂ ਬਸ। ਕਹਿੰਦੇ ਨੇ ਨਾ, ਬੀ ਟੂ ਕੰਟੀਨਿਊ, ਹਾਂ।
To be continue.
To be continue ਹੈ ਨਾ?
ਹਾਂ।
ਹਾਂ, ਦੇਖਿਓ।
ਨਹੀਂ, ਮੈਨੂੰ ਖੰਘ ਲੱਗਣੀ।
ਨਾ, ਬਿਲਕੁਲ ਨਹੀਂ, ਐਸਾ ਤਾਂ ਹੋ ਨਹੀਂ ਸਕਤਾ।
ਚਲੋ ਠੀਕ ਹੈ, ਚੈਲੰਜ।
ਚੈਲੰਜ ਨੈਕਸਟ ਵਲੌਗ ਦੇ ਵਿੱਚ ਦੱਸਾਂਗੇ।
ਇੱਥੇ ਹੱਥ ਪਾਈ ਨਹੀਂ ਕਰਨੀ, ਠੀਕ ਆ?
ਅਜੇ ਤੱਕ ਮੈਂ ਸੰਤਰੇ ਨਹੀਂ ਖਾਧੇ।
ਸੰਤਰ, ਸੰਤਰ, ਬਹੁਤ ਸੋਹਣਾ। ਸੰਤਰ।
ਅਜੇ ਮੈਂ ਸੰਤਰੇ ਨਹੀਂ ਖਾਧੇ।
ਸੰਤਰ।
ਮੈਨੂੰ 3 ਸਾਲ ਹੋ ਗਏ ਮੈਂ ਸੰਤਰੇ ਨਹੀਂ ਖਾਧੇ, ਇਸ ਕਰਕੇ ਮੈਂ ਠੀਕ ਹਾਂ।
ਤੈਨੂੰ, ਅੱਛਾ।
ਸੰਤਰੇ ਐਲਰਜੀ ਹੈ ਮੈਨੂੰ।
ਵਧੀਆ ਹੋ ਗਿਆ।
ਐਲਰਜੀ ਨਹੀਂ ਆ।
ਆ ਗਈ ਬਸ, ਬਸ ਹੁਣ। ਕਾਕਾ ਤਿਲਕਣਾ, ਧਿਆਨ ਨਾਲ।
ਮੈਂ ਗਿਆ।
ਨਹੀਂ, ਪਹਿਲਾ ਦਿਨ ਕਿੱਦਾਂ ਰਿਹਾ ਤੁਹਾਡਾ? ਕਿੱਦਾਂ ਠੰਡ 'ਚ?
ਠੰਡ ਡੈਕਸ ਬਹੁਤ ਠੰਡੇ ਸੀ।
ਸਵੇਰੇ ਠੰਡ ਲੱਗਣ ਡਈ, ਹੁਣ ਥੋੜਾ ਸਹੀ ਸੀਗਾ।
ਡੈਕਸ ਬਹੁਤ ਠੰਡੇ ਸੀਗੇ।
ਸਵੇਰੇ ਜ਼ਿਆਦਾ ਠੰਡ ਸੀ।
ਅੱਛਾ। ਆਉਂਦੇ ਲੱਡੂ ਨਾਲ ਪੈ ਗਿਆ ਖਲਾਰਾ ਉਹਦੇ। ਤੂਫਾਨ ਨੂੰ ਬੁਲਾਵਾਂ ਅੰਦਰ?
ਸਬਜ਼ੀ ਪਾਣੀ ਗਰਮ ਰਿਹਾ ਅੱਜ ਟਿਫਨਾਂ 'ਚ? ਫਾਇਦਾ ਹੋ ਗਿਆ ਨਾ। ਲੈ ਵੀ ਟਿਫਨ ਪਾਸ ਹੋ ਗਏ। ਟਿਫਨ, ਜਿਹੜੇ ਟਿਫਨ ਦਿੱਤੇ ਨਾਲ।
ਜੋ ਜੋ ਚਾਹ ਪੀਓ, ਚੌਲ ਖਾਓ ਸਬਜ਼ੀ ਨਾਲ ਗਰਮ ਗਰਮ। ਚਾਹ ਦਿੰਦੇ ਬਣਾ ਕੇ, ਠੰਡ ਬੜੀ ਆ। ਫਿਰ ਦੋ ਦਾ ਠੰਡ।
ਮੈਂ ਪਹਿਲੇ ਗਿਆ ਤਾਂ ਬਹੁਤ ਗਰਮੀ ਲੱਗਣ ਡਈ ਮੈਨੂੰ ਅੱਜ।
ਉਹ ਗਰਮੀ ਗਰਮੀ।
ਕਹਿੰਦਾ ਮੈਂ ਇਨਰ ਸੂਟ ਨਹੀਂ ਪਾ ਕੇ ਜਾਣਾ।
ਮੈਂ ਕੱਲ੍ਹ ਇਨਰ ਸੂਟ ਨਹੀਂ ਪਾ ਕੇ ਜਾਣਾ।
ਹੈਂ? ਰਜਾਈ ਲਿਆ ਆਪਣੀ। ਤੁਹਾਡੀ ਰਜਾਈ ਭਰਾਵਾ ਧੁੱਪੇ ਪਾ ਤੀ। ਇਹ ਸਾਹਿਬ ਹੋਣੀ ਮਾੜੇ ਜਿਹੇ ਬਾਹਰ ਆਏ ਸੀਗੇ, ਇਹ ਸਾਹਿਬ ਹੋਣੀ ਫੇਰ ਅੰਦਰ ਚਲੇ ਗਏ ਨੇ। ਆਲੂ ਮਟਰਾਂ ਦੀ ਸਬਜ਼ੀ ਤਿਆਰ ਹੋ ਗਈ ਹੈ ਬੱਚਿਆਂ ਵਾਸਤੇ। ਇਹ ਪਈ ਹੈ ਚਣਿਆਂ ਦੀ ਸਬਜ਼ੀ, ਸਵੇਰੇ ਵੀ ਲੈ ਕੇ ਗਏ ਸੀ ਵੈਸੇ ਤਾਂ। ਚਲੋ ਹੁਣ ਇਹਨਾਂ ਦੇ ਨਾਲ ਇਹਨਾਂ ਨੂੰ ਚੌਲ ਦਿੰਨੇ। ਕਹਿੰਦੇ ਥੋੜ੍ਹੇ ਨੂੰ ਡੈਡੀ ਜੀ ਰੋਟੀ ਘੱਟ ਦਿਆ ਕਰੋ, ਚੌਲ, ਲਾਈਟ ਭੋਜਨ। ਆ ਭੂਈ ਹੋਣਾਂ ਦੇ ਅਜੇ ਵੀ ਠੇਕੇਦਾਰ ਸਾਹਿਬ ਲੱਗਾ ਹੋਇਆ। ਠੇਕੇਦਾਰ ਸਾਹਿਬ ਭਰਾਵਾ, ਠੰਡ ਬੜੀ ਦੇਖ ਕੇ। ਸਿੱਧੂ ਮੂਸੇਵਾਲੇ ਦੀ ਕੋਠੀ ਹੈ। ਤਿਆਰ ਕਰਦਿਆਂ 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 ਸਾਰੀ ਠੰਡ ਲੰਘ ਗਈ। ਕਿੱਦਾਂ ਹੱਥ ਪੈਰ ਸੁੰਨ ਹੋਏ ਹੋਣੇ। ਠੰਡ ਬਹੁਤ ਆ ਭਰਾਵਾ ਨਾ। ਆਹ ਕਾਹਦੇ ਵਾਸਤੇ ਛੱਡਿਆ ਆ? ਆਹ ਜਿਹੜਾ ਕੌਲਾ ਜਿਹਾ। ਕਾਹਦੇ ਪੈਪ?
ਪ੍ਰਿੰਸੀਪਲ ਮੈਡਮ ਨੇ।
ਪ੍ਰਿੰਸੀਪਲ ਨੇ।
ਪ੍ਰਿੰਸੀਪਲ ਨੂੰ।
ਕੱਲ੍ਹ ਨੂੰ ਮੈਂ ਆ ਜਾਊਂਗਾ ਵਾਪਸ ਜੇ ਉਹਨਾਂ ਨੇ ਨਾ ਫਿਰ। ਕਹਿੰਦੇ ਜੇ ਫਰੇਜ਼ਰ ਨਾ ਪਾਇਆ ਘਰੇ ਕੱਲ੍ਹ।
ਵਿੱਚ ਆਉਣੀ।
ਮੇਰੇ ਖਿਡੌਣੇ ਨਹੀਂ ਪਾਣੇ। ਨਹੀਂ, ਸਾਰਾ ਟੈਟ ਤਾਰ ਫਿਰ।
ਤੈਨੂੰ ਟੌਫੀ ਦੇ।
ਆਹੋ, ਵੇਖ ਲੈ ਕਿੰਨਾ ਸਿਆਣਾ ਵਾ। ਉਹ ਕਹਿੰਦਾ ਪਹਿਲਾਂ ਟੈਸਟ ਕਰ ਤੇ ਫੇਰ ਤੈਨੂੰ ਟੌਫੀ ਦਊਂਗਾ।
ਟੌਫੀ ਦੇਈਂ।
ਇੱਕ ਟੌਫੀ ਦੇ। ਨਹੀਂ।
ਪਹਿਲਾਂ ਟੈਸਟ ਕਰ ਕਹਿੰਦਾ। ਹਨਾ ਕਾਕਾ? ਗੁੱਡ। ਐਕਸੀ ਆ, ਉਹ ਤੁਹਾਡਾ ਭਲਾ ਓਏ। ਓ ਲੜ ਪਏ।
ਮੈਂ ਬਹਿਣਾ ਇੱਥੇ।
ਆਹੋ, ਤੂੰ ਬਹਿਣਾ, ਤੇਰਾ ਵਾ।
ਤੂੰ ਫੜ। ਮੈਨੂੰ ਨਹੀਂ ਹੁੰਦਾ। ਮੈਨੂੰ ਨਹੀਂ ਫੜਨਾ ਆਉਂਦਾ।
ਮੈਨੂੰ ਫੜਨਾ ਨਹੀਂ ਆਉਂਦਾ।
ਗੁੱਤ ਫੜ ਲੈ ਇਹਦੀ।
ਤੂੰ ਫੜ।
ਡਰਦੀ ਏ ਤੇਰੇ ਤੋਂ, ਕਰਦੀ ਆ।
ਦੀਦੀ ਏ, ਦੀਦੀ ਏ, ਇਸ ਤਰ੍ਹਾਂ ਹੀ ਕਹੀ ਜਾਂਦਾ।
ਬੈਟ ਕਿੱਥੇ ਤੇਰਾ? ਬੈਟ ਲੈ ਕੇ ਆ।
ਨਹੀਂ ਡੋਲ ਮੈਨੂੰ ਦੇ।
ਕਿਹੜੀ ਹੈ ਮੈਡਮ ਇਹਦੀ?
ਰਾਜਵਿੰਦਰ।
ਹੈਂ? ਰਾਜਵਿੰਦਰ?
ਰਾਜਵਿੰਦਰ ਨਾ ਮੈਡਮ ਦਾ ਨਾਮ।
ਇਹ ਕਸ਼ਮਾ ਮੈਡਮ।
ਉਹ ਅਸ਼ਮਾ ਮੈਡਮ ਤੇ ਹੈਗੀ ਨਹੀਂ।
ਹੈਗੀ ਆ, ਤੈਨੂੰ ਕੀ ਪਤਾ ਵੇ?
ਕਿਹੜੀ ਮੈਡਮ ਹੈ ਨੀ?
ਅਸ਼ਮਾ।
ਅਸ਼ਮਾ?
ਹਾਂ।
ਅਸ਼ਮਾ ਕਿ ਚਸ਼ਮਾ ਮੈਡਮ?
ਲਸ਼ਮਾ, ਲਸ਼ਮਾ। ਉਹ ਤੇ ਛੋਟੇ ਬੱਚਿਆਂ ਦੀ ਆ।
ਸਾਡੀ ਐ।
ਉਹ ਤਬਲਾ ਜਿਹੜੀ ਤਬਲਾ ਵਜਾਉਂਦੀ ਜਿਹੜਾ।
ਉਹ ਮੈਡਮ ਤਬਲਾ ਵਜਾਉਂਦੀ ਹੈ। ਦਾਗੜ ਦਿੰਨਾ, ਦਾਗੜ ਦਿੰਨਾ।
ਉਹਨੂੰ ਨਹੀਂ ਆਉਂਦਾ ਹੁੰਦਾ ਵਜਾਣਾ।
ਨਹੀਂ, ਸਾਡਾ ਸਾਹਿਬ ਆ ਗਿਆ, ਸਾਹਿਬ ਜੀ। ਆਹੋ।
ਦੱਸ ਕੇ ਨਹੀਂ ਆਉਣਾ ਸੀ ਕਿ ਚੱਲੇ ਉਧਰ ਨੂੰ ਚਾਚੀ ਘਰ। ਚਾਚੀ, ਸਤਿ ਸ਼੍ਰੀ ਅਕਾਲ।
ਤੇ ਫੇਰ ਭੈਣਾ ਮੈਂ ਤੇ ਕਿੰਨੀਆਂ ਆਵਾਜ਼ਾਂ ਮਾਰ।
ਕੀ ਕਰਦਾ ਨਾ ਯਾਰ ਤੂੰ? ਧੱਕਾ ਮਾਰ ਨਾਲ ਨਾਲ, ਧੱਕਾ ਮਾਰ, ਧੱਕਾ। ਹਾਂ। ਹਾਂਜੀ, ਅੱਜ ਦੇ ਵਲੌਗ ਦੀ ਇੱਥੇ ਹੀ ਸਮਾਪਤੀ ਹੈ ਜੀ। ਤੇ ਤੁਹਾਨੂੰ ਵਲੌਗ ਪਾਵਾਂਗੇ, ਤੁਸੀਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਵੀ ਕਿਸ ਤਰ੍ਹਾਂ ਦਾ ਲੱਗਾ ਅੱਜ ਵਲੌਗ। ਠੰਡ ਤੇ ਵੈਸੇ ਹੈਗੀ ਆ ਬਹੁਤ, ਬਾਹਰ ਨਿਕਲਿਆ ਪਤਾ ਲੱਗਦਾ ਹੈ ਤਾਂ।
ਦੁਪਹਿਰ ਦਾ ਹੀ ਸ਼ੂਟ ਕੀਤਾ ਸੀ, ਸੌਂ ਗਏ ਸੀ।
ਆਹ ਤੇ ਦੁਪਹਿਰੇ ਹੀ ਰੈਸਟ ਕੀਤੀ, ਕਿਉਂਕਿ ਚਲੋ ਹੁਣ ਬੱਚੇ ਵੀ ਵੈਸੇ ਆ ਗਏ ਸਕੂਲ ਤੋਂ ਤੇ ਉਹ ਕਾਫੀ ਚਿਰ ਦੇ ਆਏ ਵੈਸੇ ਤਾਂ।
ਹੁਣ ਉਠਾਉਣ ਲੱਗੇ।
ਰੋਟੀ ਪਾਣੀ ਖਾ ਕੇ ਤੇ ਹੁਣ ਉਹ ਸੌਂ ਗਏ ਸੀਗੇ। ਹੁਣ ਦੁਬਾਰਾ ਉਠਾਉਣਾ ਉਹਨਾਂ ਨੂੰ ਵੀ ਉਹ ਕਹਿੰਦੇ, "ਡੈਡੀ ਜੀ, ਸਾਨੂੰ ਉਠਾ ਦਿਓ।"
ਫਿਰ ਤੁਸੀਂ ਸਾਨੂੰ ਗਜਰੇਲਾ ਗਰਮ ਤੁਸੀਂ ਸਾਨੂੰ
7 ਕੁ ਵਜੇ ਨੂੰ ਉਠਾ ਦਿਓ। ਫਿਰ ਅਸੀਂ 11 ਵਜੇ, 11-12 ਵਜੇ ਤੱਕ ਪੜ੍ਹਾਂਗੇ, ਕਿਉਂਕਿ ਬੱਚਿਆਂ ਦੇ ਪੇਪਰ ਵੀ ਹੈ ਨਾ, ਤੇ ਇਸ ਕਰਕੇ ਹੁਣ ਉਹ 11-12 ਵਜੇ ਤੱਕ ਪੜ੍ਹਨਗੇ ਆਪਣਾ।
ਤੇ ਤੁਸੀਂ ਸਾਨੂੰ ਗਜਰੇਲਾ ਗਰਮ ਕਰਕੇ ਖਿਲਾ ਦਿਓ।
ਗਜਰੇਲਾ? ਸਵੇਰ ਨੂੰ ਖਾਈਦਾ ਕਿ ਰਾਤ ਨੂੰ ਖਾਈਦਾ?
ਲੈ, ਇਹਦਾ ਕੀ ਹੈ, ਜਦੋਂ ਮਰਜ਼ੀ ਖਾ ਲਓ।
ਹਾਂਜੀ, ਚਲੋ ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।